ਆ ਜਾ ਪੁੱਤ, ਆ ਜਾ, ਨਾਨੀ ਦੇ ਘਰੇ ਆ ਗਏ ਆਪਾਂ।
ਮਨਦੀਪ, ਤੂੰ ਅਚਾਨਕ ਕਿਵੇਂ ਆ ਗਈ?
ਸਤਿ ਸ੍ਰੀ ਅਕਾਲ ਭਾਬੀ। ਸ਼ਨਾਇਆ, ਮਾਮੀ ਨੂੰ ਸਤਿ ਸ੍ਰੀ ਅਕਾਲ ਕਹੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਾਬੀ, ਸ਼ਨਾਇਆ ਦੇ ਨਾ ਸਕੂਲ ਦੀਆਂ ਛੁੱਟੀਆਂ ਹੋ ਗਈਆਂ ਸੀ, ਇਹ ਕਹਿ ਰਹੀ ਸੀ ਮਾਮੀ ਦੇ ਘਰੇ ਜਾਣਾ ਹੈਗਾ, ਬਹੁਤ ਮਨ ਕਰ ਰਿਹਾ ਸੀ ਇਹਦਾ ਮਿਲਣ ਨੂੰ, ਤੇ ਮੇਰਾ ਵੀ ਨਾ ਵੀਰੇ ਨੂੰ ਮਿਲਣ ਨੂੰ ਬਹੁਤ ਮਨ ਕਰ ਰਿਹਾ ਸੀ।
ਅੱਛਾ, ਪਰ ਤੇਰਾ ਵੀਰਾ ਤਾਂ ਘਰੇ ਹੀ ਨਹੀਂ ਹੈਗਾ।
ਅੱਛਾ, ਜ਼ਰੂਰ ਆਫਿਸ ਗਿਆ ਹੋਣਾ ਵੀਰਾ, ਉਹ ਸ਼ਾਮ ਤੱਕ ਤਾਂ ਘਰੇ ਵਾਪਸ ਹੀ ਆ ਜਾਣਗੇ।
ਹਾਂ, ਆ ਜਾਣਗੇ।
ਚੱਲ ਕੋਈ ਨਹੀਂ ਭਾਬੀ, ਜਿੰਨੀ ਦੇਰ ਵੀਰਾ ਨਹੀਂ ਆਉਂਦਾ ਹੈਗਾ ਨਾ, ਮੈਂ ਉਨੀ ਦੇਰ ਤੁਹਾਡੇ ਨਾਲ ਗੱਲਾਂ ਕਰ ਲੂੰ। ਉਹ ਤੁਹਾਡੇ ਨਾਲ ਵੀ ਤਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ।
ਹਾਂ, ਚਲ ਅੰਦਰ ਆ ਜਾ ਪਹਿਲਾਂ, ਗਰਮੀ ਬਹੁਤ ਆ ਬਾਹਰ।
ਭਾਬੀ, ਸ਼ਨਾਇਆ ਨਾ ਤੁਹਾਨੂੰ ਬਹੁਤ ਮਿਸ ਕਰ ਰਹੀ ਸੀ, ਕਹਿੰਦੀ ਸੀ ਮੈਂ ਤਾਂ ਮਾਮੀ ਦੇ ਹੱਥ ਦਾ ਨਾ ਚਾਕਲੇਟ ਵਾਲਾ ਕੇਕ ਖਾਣਾ।
ਅੱਛਾ। ਨਾ ਮਨਦੀਪ, ਮੈਂ ਨਾ ਐਂ ਪੁੱਛ ਰਹੀ ਸੀ ਤੈਨੂੰ ਵੀ ਕਿੰਨੇ ਕੁ ਦਿਨ ਰਹੇਂਗੀ?
ਵੈਸੇ ਤਾਂ ਭਾਬੀ ਸ਼ਨਾਇਆ ਨੂੰ ਤਿੰਨ ਕੁ ਹਫ਼ਤੇ ਦੀਆਂ ਛੁੱਟੀਆਂ ਹੋਈਆਂ ਨੇ, ਪਰ ਮੈਂ ਤਾਂ ਦੋ ਤਿੰਨ ਦਿਨ ਹੀ ਰਹੂੰਗੀ। ਭਾਬੀ, ਮੇਰਾ ਨਾ ਤੁਹਾਡੇ ਤੇ ਵੀਰੇ ਨਾਲ ਟਾਈਮ ਸਪੈਂਡ ਕਰਨ ਨੂੰ ਬਹੁਤ ਜੀ ਕਰ ਰਿਹਾ ਸੀ।
ਹੂੰ।
ਜਵਾਕਾਂ ਦੀਆਂ ਛੁੱਟੀਆਂ ਤਾਂ ਭਾਬੀ ਬਹਾਨਾ ਹੀ ਹੁੰਦੀਆਂ ਨੇ ਇੱਥੇ ਆਉਣ ਲਈ ਤੇ ਤੁਹਾਨੂੰ ਮਿਲਣ ਵਾਸਤੇ। ਊਂ ਤਾਂ ਕਿੱਥੇ ਟਾਈਮ ਮਿਲਦਾ ਆਪਾਂ ਨੂੰ ਆਪਸ 'ਚ ਇੱਕ ਦੂਜੇ ਨੂੰ ਮਿਲਣ ਲਈ।
ਹਾਂ, ਠੀਕ ਕਹਿਨੀ ਆ ਤੂੰ। ਮੈਂ ਤੇਰੇ ਲਈ ਚਾਹ ਬਣਾ ਕੇ ਲੈ ਕੇ ਆਉਣੀ ਆ ਤੇ ਸ਼ਨਾਇਆ ਵਾਸਤੇ ਨਾ ਜੂਸ।
ਠੀਕ ਆ ਭਾਬੀ। ਸ਼ਨਾਇਆ ਪੁੱਤ, ਇੱਥੇ ਹੀ ਬੈਠੋ, ਮੈਂ ਨਾਨੀ ਦੇ ਕਮਰੇ 'ਚ ਨਾ ਸਮਾਨ ਰੱਖ ਕੇ ਆਉਣੀ ਆ।
ਮ- ਮਨਦੀਪ, ਅਹ, ਰੁਕ ਜਾ, ਉਹ ਕਮਰਾ ਤਾਂ ਨਾ ਅਸੀਂ ਮ, ਕੰਪਿਊਟਰ ਵਾਲਾ ਕਮਰਾ ਬਣਾਤਾ, ਇਸ ਕਰਕੇ ਨਾ ਤੂੰ ਉੱਥੇ ਸਮਾਨ ਨਹੀਂ ਰੱਖ ਸਕਦੀ।
ਠੀਕ ਆ ਭਾਬੀ, ਕੋਈ ਗੱਲ ਨਹੀਂ, ਬੈਗ ਨੂੰ ਮੈਂ ਇੱਥੇ ਹੀ ਰੱਖ ਦਿੰਨੀ ਆ। ਉਹ ਬੈਗ ਦਾ ਕੀ ਆ, ਕਿਤੇ ਵੀ ਪਿਆ ਰਹੂਗਾ।
ਚੱਲ ਠੀਕ ਆ ਮਨਦੀਪ, ਤੂੰ ਬੈਠ ਆਰਾਮ ਨਾਲ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ। ਆ ਜਾਂਦੀ ਹੈ ਇੱਥੇ ਮੂੰਹ ਚੱਕ ਕੇ, ਬਣਾਓ ਪਹਿਲਾਂ ਭੈਣ ਜੀ ਵਾਸਤੇ ਚਾਹਾਂ, ਫੇਰ ਬਣਾਓ ਰੋਟੀਆਂ। ਨਾ ਹੋਰ ਮੈਨੂੰ ਕੋਈ ਕੰਮ ਹੀ ਨਹੀਂ ਹੈਗਾ। ਦਿਮਾਗ ਨਾ ਖਰਾਬ ਕਰਕੇ ਰੱਖਤਾ ਇਹਨੇ ਮੇਰਾ। ਪਹਿਲਾਂ ਨਾ ਮੰਮੀ ਨੂੰ ਫੋਨ ਕਰਦੀ ਹਾਂ। ਹੈਲੋ, ਆਰਾਮ? ਉਹ ਆਰਾਮ ਕਰਨ ਵਾਲੀ ਕਿਸਮਤ ਕਿੱਥੇ ਆ ਮੰਮੀ ਮੇਰੀ? ਆ ਆ ਗਈ ਮੇਰੀ ਨਣਦ। ਹੋਰ ਕੀ, ਛੁੱਟੀਆਂ ਹੋਈਆਂ ਨਹੀਂ, ਬਸ ਮੂੰਹ ਚੱਕ ਕੇ ਤੁਰ ਪਓ ਮਾਮਾ ਮਾਮੀ ਦੇ ਘਰੇ।
ਸ਼ਨਾਇਆ ਦੇ ਨਾ ਦੁੱਧ ਪੀਣ ਦਾ ਟਾਈਮ ਹੋ ਗਿਆ, ਦੁੱਧ ਲਿਆਵਾਂ ਪੁੱਤ?
ਹਾਂ।
ਚੱਲ ਮੈਂ ਤੇਰੀ ਮਾਮੀ ਤੋਂ ਲੈ ਕੇ ਆਉਣੀ ਆ।
ਕੀ ਦੱਸਾਂ ਮੰਮੀ ਤੁਹਾਨੂੰ, ਮਾਂ-ਬਾਪ ਤਾਂ ਮਰ ਗਏ ਪਰ ਇਹਦਾ ਪੇਕਾ ਨਹੀਂ ਖਤਮ ਹੋਇਆ ਹਜੇ ਤੱਕ। ਹੋਰ ਕੀ, ਸਿਰ ਤੇ ਨੱਚ ਰਹੀ ਆ ਮੇਰੇ। ਇੱਕ ਤਾਂ ਇਹਦੇ ਆਉਣ ਤੇ ਖਰਚਾ ਪਤਾ ਕਿੰਨਾ ਹੁੰਦਾ, ਫਿਰ ਇਹਨੂੰ ਸਾਰੇ ਤਿਉਹਾਰ ਵੀ ਦੋ। ਓਹੋ, ਕੀ ਦੱਸਾਂ ਮੰਮੀ ਤੁਹਾਨੂੰ, ਸੁੱਖ ਹੀ ਨਹੀਂ ਹੈਗਾ ਸਾਡੀ ਜ਼ਿੰਦਗੀ 'ਚ ਤਾਂ।
ਇਹਦੇ ਭਰਾ ਨੇ ਸਿਰ ਤੇ ਚੜਾ ਰੱਖਿਆ ਨੂੰ, ਜਦੋਂ ਜੀ ਕਰਦਾ ਨਾ ਫੋਨ ਕਰਕੇ ਬੁਲਾ ਲੈਂਦਾ ਇਹਨੂੰ।
ਸ਼ਨਾਇਆ ਪੁੱਤ, ਚੱਲ ਚੱਲੀਏ।
ਚੱਲ ਠੀਕ ਆ ਮੰਮੀ, ਤੁਹਾਡੇ ਨਾਲ ਤਾਂ ਮੈਂ ਬਾਅਦ ਚ ਵੀ ਗੱਲ ਕਰ ਲੂੰ, ਇਹਨਾਂ ਵਾਸਤੇ ਚਾਹ ਪਾਣੀ ਬਣਾ ਦਾਂ ਪਹਿਲਾਂ।
ਮੰਮੀ, ਆਪਾਂ ਇੱਥੇ ਕਿਉਂ ਆ ਗਏ?
ਪੁੱਤ, ਆਪਾਂ ਨੇ ਘਰੇ ਜਾਣਾ ਨਾ, ਬਸ ਤੇਰੇ ਪਾਪਾ ਨਾ ਥੋੜੀ ਦੇਰ ਚ ਆਪਾਂ ਨੂੰ ਲੈਣ ਹੀ ਆਉਂਦੇ ਹੋਣਗੇ।
ਮੰਮੀ, ਆਪਾਂ ਮਾਮਾ ਜੀ ਕੋਲ ਮਿਲੇ ਹੀ ਨਹੀਂ।
ਪੁੱਤ, ਆਪਾਂ ਮਾਮੀ ਨੂੰ ਮਿਲ ਗਏ ਨਾ, ਬਸ ਬਥੇਰਾ, ਹੁਣ ਆਪਾਂ ਆਪਣੇ ਘਰ ਚੱਲਾਂਗੇ। ਮੰਮੀ ਡੈਡੀ, ਤੁਸੀਂ ਕਿੱਥੇ ਚਲੇ ਗਏ? ਮੈਨੂੰ ਤੁਹਾਡੀ ਬਹੁਤ ਯਾਦ ਆ ਰਹੀ ਆ। ਮੈਂ ਕਿੰਨੇ ਚਾਅ ਨਾਲ ਆਉਂਦੀ ਸੀ ਇੱਥੇ ਤੁਹਾਨੂੰ ਮਿਲਣ ਵਾਸਤੇ, ਤੇ ਇਹੀ ਭਾਬੀ ਸੀ ਜਿਹੜਾ ਮੇਰਾ ਕਿੰਨਾ ਚਾਅ ਲੋੜ ਕਰਦੀ ਸੀ, ਮੈਨੂੰ ਕਿੰਨਾ ਪਿਆਰ ਕਰਦੀ ਸੀ, ਮੇਰੀ ਮਨਪਸੰਦ ਦਾ ਖਾਣਾ ਬਣਾਉਂਦੀ ਸੀ। ਅੱਜ ਇਹੀ ਭਾਬੀ ਨੂੰ ਮੈਂ ਬੋਝ ਲੱਗਣ ਲੱਗੀ। ਕਿੰਨੀ ਖੁਸ਼ੀ-ਖੁਸ਼ੀ ਆਈ ਸੀ ਆਪਣੇ ਪੇਕੇ, ਸੋਚਿਆ ਸੀ ਵੀਰੇ ਭਾਬੀ ਨੂੰ ਮਿਲੂੰਗੀ, ਉਹਨਾਂ ਨੂੰ ਮਿਲ ਕੇ ਤੁਹਾਡੀ ਕਮੀ ਕਦੇ ਮਹਿਸੂਸ ਹੀ ਨਹੀਂ ਹੋਊਗੀ। ਮੈਂ ਤਾਂ ਮੇਰੇ ਸਹੁਰਿਆਂ ਨੂੰ ਕਹਿ ਕੇ ਆਈ ਸੀ ਪੇਕੇ ਜਾ ਰਹੀ ਹਾਂ ਆਪਣੇ। ਕਿੰਨੀ ਖੁਸ਼ ਸੀ ਮੈਂ ਉਸ ਟਾਈਮ। ਜਦੋਂ ਮੇਰੇ ਸਹੁਰਿਆਂ ਨੂੰ ਪਤਾ ਲੱਗੂਗਾ ਵੀ ਮੇਰੀ ਭਾਬੀ ਨੇ ਮੇਰੇ ਨਾਲ ਇਦਾਂ ਦਾ ਸਲੂਕ ਕੀਤਾ, ਕੀ ਸੋਚਣਗੇ ਉਹ ਮੇਰੇ ਬਾਰੇ? ਉਹ ਤਾਂ ਮੈਨੂੰ ਪਹਿਲਾਂ ਹੀ ਕਹਿ ਰਹੇ ਸੀ ਵੀ ਪੇਕੇ ਨਾ ਮਾਂ-ਬਾਪ ਨਾਲ ਹੁੰਦੇ ਨੇ, ਭਰਾ ਭਰਜਾਈ ਨਾਲ ਨਹੀਂ ਹੁੰਦੇ। ਮੈਂ ਉਹਨਾਂ ਦੀ ਗੱਲ ਹੀ ਸੁਣਨ ਨੂੰ ਤਿਆਰ ਨਹੀਂ ਸੀ। ਮੰਮੀ ਡੈਡੀ, ਤੁਸੀਂ ਕਿਉਂ ਚਲੇ ਗਏ? ਮੈਂ ਤੁਹਾਨੂੰ ਬਹੁਤ ਮਿਸ ਕਰ ਰਹੀ ਹਾਂ। ਮੰਮੀ ਡੈਡੀ, ਹੁਣ ਤੁਸੀਂ ਹੀ ਦੱਸੋ ਮੈਂ ਕਿਹੜੇ ਮੂੰਹ ਨਾਲ ਵਾਪਸ ਜਾਊਂਗੀ ਆਪਣੇ ਸਹੁਰੇ? ਉਹਨਾਂ ਨੂੰ ਕੀ ਦੱਸੂਗੀ ਵੀ ਐਡੀ ਛੇਤੀ ਵਾਪਸ ਕਿਉਂ ਆ ਗਈ? ਸਤਿ ਸ੍ਰੀ ਅਕਾਲ ਜੀ। ਇਹ ਕਹਾਣੀ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੀ ਹੈ ਜੀ। ਪੇਕਾ ਸ਼ਬਦ ਕਹਿਣ ਲਈ ਬਹੁਤ ਛੋਟਾ ਸ਼ਬਦ ਆ, ਪਰ ਸਾਡੀ ਕੁੜੀਆਂ ਦੀ ਸਾਰੀ ਜ਼ਿੰਦਗੀ ਤੇ ਸਾਰਾ ਬਚਪਨ ਇੱਥੇ ਪੇਕਿਆਂ 'ਚ ਹੀ ਗੁਜ਼ਰਦਾ ਜੀ। ਤੇ ਕੁੜੀਆਂ ਸਭ ਤੋਂ ਜ਼ਿਆਦਾ ਆਪਣੀ ਮਾਂ ਦੇ ਨਾਲ ਕਨੈਕਟਡ ਹੁੰਦੀਆਂ ਨੇ। ਕਿਉਂ? ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਉਹ ਇੰਨਾ ਜ਼ਿਆਦਾ ਮਾਂ ਨਾਲ ਕਿਉਂ ਕਨੈਕਟਡ ਹੁੰਦੀਆਂ ਨੇਗੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ ਆਪਣੀ ਨਵੀਂ ਵੈਬ ਸੀਰੀਜ਼ ਸਰੀਕਣੀਆਂ ਦਾ ਪਹਿਲਾ ਪਾਰਟ YouTube channel Mandeep Kaur ਤੇ ਪੈ ਚੁੱਕਿਆ ਜੀ। ਸੋ ਜਿਨ੍ਹਾਂ ਨੇ ਹਜੇ ਤੱਕ ਨਹੀਂ ਦੇਖੀ, ਪਲੀਜ਼ ਜਾ ਕੇ ਚੈਨਲ ਤੇ ਜ਼ਰੂਰ ਦੇਖਿਓ, ਬਹੁਤ ਵਧੀਆ ਸੀਰੀਜ਼ ਹੈ ਜੀ। ਜਿੰਨੇ ਵੀ ਸਾਨੂੰ ਕਮੈਂਟ ਆਏ ਨੇ, ਸਭ ਨੇ ਮਤਲਬ ਕਿ ਬਹੁਤ ਪਿਆਰ ਦਿੱਤਾ ਹੈ ਜੀ। ਤੇ ਆਪਣੀ ਸੀਰੀਜ਼ ਦਾ ਜੋ ਨੈਕਸਟ ਪਾਰਟ ਆ ਜੀ, ਯਾਨੀ ਕਿ ਸੈਕਿੰਡ ਪਾਰਟ ਆ, ਉਹ ਕੱਲ ਨੂੰ YouTube channel Mandeep Kaur ਤੇ ਆਉਣਾ ਜੀ। ਸੋ ਸਭ ਨੇ ਵੱਧ ਤੋਂ ਵੱਧ ਸਪੋਰਟ ਕਰਨਾ ਜੀ। ਸਤਿ ਸ਼੍ਰੀ ਅਕਾਲ।